ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਮੱਝਾਂ ਤੇ 2 ਸੱਜਰ ਸੂਈਆਂ ਗਾਵਾਂ ਤੁਹਾਨੂੰ ਦਿਖਾਉਣੀਆਂ। ਤੇ ਬਾਕੀ ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਜੋ ਵੀ ਆ ਇੱਥੋਂ ਹੀ ਆਪਣਾ ਵੇਚ ਚਾਖ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ।
ਨਾ ਬਾਈ ਡਿਪਟੀ ਜੀ, ਪਿੰਡ ਚੱਕ ਮਸ਼ੀਕਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
9781984725 ਜੀ।
ਠੀਕ ਹੈ ਜੀ।
ਹਾਂਜੀ ਜੀ।
ਤੇ ਚਲੋ ਫਿਰ ਸ਼ੁਰੂਆਤ ਕਿੱਧਰੋਂ ਕਰਦੀ ਅੱਜ?
ਆਹ ਬੁਰੀ ਕਰ ਲਈਏ।
ਅੱਛਾ,
ਹਾਂਜੀ
ਸੂਈ ਜੇ?
ਹਾਂਜੀ।
ਸੂਈ ਜੇ?
ਇਹਦਾ ਭਾਜੀ ਬੱਚਾ ਨਹੀਂ ਹੈਗਾ, 2 ਮਹੀਨਿਆਂ ਦੀ ਮੈਂਹ ਸੂਈ ਆ।
ਅੱਛਾ, ਬੱਚਾ ਨਹੀਂ ਹੈਗਾ ਇਹਦਾ। ਅੱਛਾ
ਹਾਂਜੀ, ਝੂਠ ਨਹੀਂ ਮਾਰ ਕੇ ਦੇਣੀ ਵੀ ਮਹੀਨੇ ਦੀ ਸੂਈ ਆ।
ਅੱਛਾ,
2 ਮਹੀਨਿਆਂ ਦੀ ਪਹਿਲਣ ਝੋਟੀ ਆ, 2 ਮਹੀਨੇ ਦੀ ਸੂਈ ਜੇ।
ਠੀਕ ਹੈ।
ਦੁੱਧ ਤੇ ਕੋ 8 ਕਿਲੋ ਸੀ ਆਪਣੇ ਕੋਲ, ਇਹਨੇ ਨਾ ਮੰਨ ਲਓ ਰਿੰਗਦੀ ਰਹੀ, ਦਿਲ ਨਹੀਂ ਲਾਇਆ।
ਅੱਛਾ ਅੱਛਾ,
ਕੱਲ ਮੈਂ ਲਿਆ ਕਿਸੇ ਵੀਰ ਦੇ ਥੋੜੇ ਜਿਹੇ ਪੱਠੇ ਤੇ ਤੂੜੀ ਤਾੜੀ ਮੇਰੇ ਕੋਲ ਮੈਂ ਪਾਉਣਾ ਘੱਟ ਖਾਣ ਡਈ, ਉਥੋਂ ਹਰਿਆ ਹੁਰਿਆ ਖਾਂਦੀ ਆਈ ਆ।
ਠੀਕ ਹੈ।
ਚੰਗੀ ਸ਼ਕੀਨ ਝੋਟੀ ਹੈ।
ਹਾਂਜੀ,
2 ਮਹੀਨੇ ਇਹਨੂੰ ਸੱਜਰ ਮੰਨ ਲਓ ਲਿਆਇਆ, ਅਜੇ 2 ਮਹੀਨੇ ਹੋਏ ਜੇ।
ਠੀਕ ਆ।
ਹਾਂਜੀ, ਮੇਰੇ ਕੋਲ ਸਗੋਂ ਅੱਧੀ ਹੋ ਗਈ ਝੋਟੀ, ਬੜੀ ਰਾਜੀ ਰੂਜੀ ਲੱਗਦੀ।
ਹਾਂ, ਰੱਜੀ ਨਹੀਂ, ਥੋੜੀ ਲੱਪਾ ਜਿਹਾ ਲੱਗ ਗਈ ਆ।
ਹਾਂ, ਤੇ ਬਾਕੀ ਇਹਦੇ ਕੋਲ ਦੁੱਧ ਹੁਣ ਹੈਗਾ 8 ਕਿਲੋ ਹੀ, ਹੁਣ ਆਪਾਂ 6.5 ਕਿਲੋ ਨਾ ਦਊਂਗਾ।
ਅੱਛਾ ਅੱਛਾ,
ਜਿਹੜਾ ਇੱਥੋਂ ਆਪਾਂ ਚਵਾ ਦੇਣਾ, ਝੂਠ ਨਹੀਂ ਮਾਰ ਕੇ ਦੇਣੀ।
ਠੀਕ ਹੈ
ਦੋ ਡੰਗ ਮੇਰੇ ਘਰ ਚੱਲ ਚੋਲੇ ਕੋਈ ਛਿਆਂ ਤੋਂ ਟੱਪਦਾ ਹੀ ਆ, ਹੌਲੀ ਹੌਲੀ ਵਧੀ ਆਉਂਦੀ ਹੁਣ।
ਠੀਕ ਹੈ ਠੀਕ ਹੈ।
ਪਹਿਲਾਂ ਘਟਾ ਗਈ ਸੀ ਵਾਹਵਾ ਹੀ ਦੁੱਧ, ਫਰਕ ਪਾ ਗਈ, ਇਹਨੇ ਖਾਧਾ ਕੁਝ ਨਹੀਂ ਭਾਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹੁੰਦੀ ਬੜੀ ਸੋਹਣੀ ਕੱਟੀ।
ਬੂਰੀ ਝੋਟੀ ਆ ਜਿਹੜੀ,
ਪਹਿਲਾਂ ਭਾਜੀ ਕੱਟੀ ਜੇ।
ਤੇ ਪਹਿਲਾ ਸੂਆ ਜਿਹੜਾ ਕਹਿੰਦੇ ਵੀ ਸੂਈ ਹੈ। 2 ਮਹੀਨੇ ਦੇ ਲਾਗੇ ਜਿਹੜੇ ਕਹਿੰਦੇ ਟਾਈਮ ਹੋਇਆ। ਬਾਕੀ ਇਹ ਆ ਵੀ ਚਲੋ ਹੁਣ ਤੇ ਦੁੱਧ ਤੇ ਜਾਣੀ ਹੈ, ਜਿਹੜੇ ਕਿਸੇ ਵੇਲੇ ਵਾਰਾ ਖਾਊਗੀ।
ਦੁੱਧ ਭਾਜੀ ਫੇਰ ਕਰ ਦੂਗੀ 8 ਕਿਲੋ ਝੋਟੀ।
ਅੱਛਾ ਜੀ,
ਹਾਂਜੀ ਹਾਂਜੀ। ਇੱਕ ਵਾਰੀ ਇਹਨੇ ਮੰਨ ਲਓ ਹੁਣ ਉੱਜੜ ਗਈ, ਜਿਹੜੀ ਉੱਜੜਨੀ ਇਹਨੇ ਵੱਸ ਪੈਣਾ ਹੁਣ ਭਾਜੀ। ਕੋਈ ਹਰਿਆ ਪਾਵੇ, ਵੰਡ ਪਾਵੇ, ਫੀਡ ਫੂਡ ਸਾਰਾ ਕੁਝ ਖਾਈ ਜਾਂਦੀ ਜੀ ਹੁਣ।
ਠੀਕ। ਤੇ ਥਣ ਇਹਦੇ ਦੇਖ ਸਕਦੇ ਜੀ ਲਾਗੇ ਤੋਂ ਇੱਕ ਵਾਰੀ। ਤੇ ਉਸ ਤਰ੍ਹਾਂ ਥਣ ਤੁਹਾਨੂੰ ਪੂਰੇ ਜੀ?
ਮੈਂ ਨਾ ਭਾਜੀ ਕੋਈ ਚੱਕਰ ਨਹੀਂ ਹੈਗਾ, ਜਿਹੜੀ ਗੱਲ ਹੋਵੇ ਪਹਿਲਾਂ ਦੱਸ ਦਈਦੀ ਆ।
ਅੱਛਾ
ਮਹੀਨੇ ਦੀ ਵੀ ਜਿਹੜੀ ਮੱਝ ਮਹੀਨੇ ਦੇ ਹੋਵੇ ਮਹੀਨੇ ਦੀ ਕਹੀਦੀ ਆ।
ਅੱਛਾ,
2 ਮਹੀਨੇ ਦੇ ਤਾਜੀ ਝੋਟੀ ਲਿਆ, 2 ਮਹੀਨੇ ਸਿਰਫ ਸੂਈ ਨੂੰ ਹੋਏ ਆ।
ਠੀਕ ਹੈ ਜੀ।
ਤੇ ਉਹ ਚਲੋ ਦੇਤੀ ਹੁਣ ਉਹਨੇ, ਚਲੋ ਕੋਈ ਗੱਲ ਨਹੀਂ, ਆਪਾਂ ਕਿਸ ਹਿਸਾਬ ਦਾ
ਇੱਧਰ ਨਾ ਕਰਿਆ ਕਰੀ, ਹਵਾਨਾ ਇਹਦਾ ਦਿਖਾ ਦਈਏ ਫਿਰ ਤਾਂ।
80 ਦੀ ਭਾਜੀ ਝੋਟੀ ਆਈ ਜੇ ਤਾਜੀ, ਵੇਖ ਲਓ ਝੋਟੀ, ਝੋਟੀ ਗਾਂ ਤਿਆਰ ਕਰਨ ਵਾਲੀ ਹੈ ਭਾਜੀ।
ਅੱਛਾ, ਠੀਕ ਹੈ ਜੀ।
ਹਾਂਜੀ, ਅਜੇ ਵੀ ਭਾਜੀ 8 ਕਿਲੋ ਦੁੱਧ ਦੇਈ ਜਾਊ ਝੋਟੀ।
ਤੇ
ਵਿਖਾਵੇ ਵਾਲਾ ਜੇ 7 ਹੋਊਗਾ, 6.5 ਕਿਹਾ, ਮਾਸਾ ਕਿਲੋ ਖੰਡ ਘਰ ਪਾਈਆ ਖੰਡ ਘੱਟ ਹੀ ਗਿਆ ਜੀ।
ਮੁੱਲ ਫਿਰ ਇਹਦਾ?
ਮੁੱਲ ਭਾਜੀ ਕਰ ਲਈਏ ਤਾਂ 60,000।
ਕਰ ਦਈਏ ਮਾਨਤਾ ਨੂੰ, 60,000 ਤੇ ਜ਼ਿਆਦਾ ਹੋ ਜਾਣਾ ਜੀ।
ਮਾਨਤਾਨ ਭਾਜੀ ਕਰ ਦੋ, ਤੁਸੀਂ ਕਰ ਦੋ ਜਿੰਨਾ ਕਰਨਾ ਫਿਰ ਅੱਜ।
ਆਪ ਹੀ ਕਰ ਦੋਗੇ?
ਇਹ 57 ਦੀ ਦੇ ਦਈਏ ਕਿ 5 ਕਰ ਦਈਏ?
ਪੰਜ ਕਰ ਦਈਏ? ਪੰਜ ਹੀ ਕਰੀਏ ਪੂਰਾ ਕੇ।
ਭਾਜੀ ਹਾਂ ਨਾ 52,000 ਦੀ ਦੇ ਦਾਂਗੇ।
ਅੱਛਾ, 52,000 ਦੀ।
ਹਾਂਜੀ ਹਾਂਜੀ, ਪੂਰੇ 50,000 ਦੀ ਭਾਜੀ ਝੋਟੀ ਦੇ ਦਾਂਗੇ।
ਠੀਕ। ਅੱਛਾ, 50,000 ਦੀ।
50,000 ਦੀ ਦੇ ਦਾਂਗੇ। ਦੁੱਧ 2-4 ਦਿਨ ਕੋਈ ਸਾਂਭੇ, ਦੁੱਧ ਫੇਰ 8 ਕਿਲੋਆਂ ਦੇ ਚੱਲ ਜੂਗਾ।
ਠੀਕ ਹੈ। ਠੀਕ ਹੈ। ਤੇ ਉਸ ਤਰ੍ਹਾਂ ਥਣ ਬਰੋਬਰ ਆ ਸਾਰੇ, ਹਨਾ?
ਓਕੇ ਭਾਜੀ, ਕੋਈ ਚੋਕੇ ਖੜੇ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਗੱਬਨ ਜੇ?
ਇਹ ਤੋਕੜ ਗੱਬਣ ਭਾਜੀ ਝੋਟੀ।
ਕਿੰਨੇ ਚਿਰ ਦੀ ਚੈੱਕ ਪਾਸ ਜੇ?
ਇਹ ਭਾਜੀ 5.5 ਮਹੀਨੇ ਨਿਕਲੀ ਜੀ।
ਅੱਛਾ, 5.5 ਮਹੀਨੇ ਦੀ।
ਤੇ 6 ਕਿਲੋ ਕੋ ਦੁੱਧ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਛੋਟੇ ਸਿੰਗ ਦੀ, ਗੋਲ ਸਿੰਗ ਦੀ ਝੋਟੀ
ਸਿੰਘ ਵੇਖ, ਹਾਂ ਛੋਟੇ ਸਿੰਘ ਦੀ ਝੋਟੀ।
ਆ, ਥਾਣੇ ਤੇ ਦੇਖ ਸਕਦੇ ਲਾਗੇ ਦਾ। ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆ ਕੇ ਵੇਖ ਲਿਆ ਕਰੋ ਚੰਗੀ ਤਰ੍ਹਾਂ, ਕਈ ਵਾਰੀ ਵੀਡੀਓ 'ਚ ਪ੍ਰੋਪਰ ਕੱਦ ਦਾ ਪਤਾ ਨਹੀਂ ਲੱਗਦਾ।
ਸਿੰਗੀ ਵੇਖ ਲਓ ਭਾਜੀ ਝੋਟੀ ਦੀ।
ਬਾਕੀ ਉਸ ਤਰ੍ਹਾਂ ਜੰਮੀ ਪਲੀ ਚੰਗੀ ਆ। ਇਹ ਆ ਵੀ ਜਿਸ ਤਰ੍ਹਾਂ ਆਮ ਦਰਮਿਆਨਾ ਕੱਦ ਹੁੰਦਾ ਮੱਝਾਂ ਦਾ ਆਪਣੇ ਘਰਾਂ 'ਚ, ਓਡਾ ਕੀ ਆ ਇਹਦਾ।
ਇਸ ਤਰ੍ਹਾਂ ਹੀ ਭਾਜੀ, ਇਸ ਤਰ੍ਹਾਂ ਹੀ,
ਅੱਛਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣ। ਆਹ ਦੇਖ ਸਕਦੇ ਜੀ।
ਇਸ ਤਰ੍ਹਾਂ ਪਾਸ ਪੈਂਦੀ ਜੀ।
ਠੀਕ ਹੈ ਜੀ, ਚਲੋ ਲੈ ਜਾਓ ਫਿਰ।
ਹਾਂਜੀ ਹਾਂਜੀ। ਚੋਣ ਭਾਜੀ ਇੱਕ ਨੰਬਰ ਦੀ ਲੱਗੀ ਹੋਊ ਝੋਟੀ।
ਠੀਕ ਹੈ, ਅੱਗੇ ਭਾਵੇਂ ਬੰਨੋ ਤੇ ਭਾਵੇਂ ਨਾ ਬੰਨੋ।
ਹਾਂਜੀ, ਮੈਂ ਨਾ ਕੋਈ ਗੱਲ ਹੀ ਨਹੀਂ ਭਾਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਇਹਦਾ ਕਰ ਦਊ ਭਾਵੇਂ 70,000 ਕਰ ਲਈਏ, ਹਾਂ ਨਾ 65,000 ਦੀ ਦੇ ਦਈਏ,
ਹਾਂਜੀ, ਹੋਰ ਕਰ ਦਈਏ।
ਹੋਰ 2,000 ਕਰ ਦਈਏ ਫਿਰ 63 ਦੀ, 62 ਦੀ ਦੇ ਦਾਂਗੇ ਭਾਜੀ।
ਅੱਛਾ, ਮੌਕੇ ਤੇ ਹੋਰ ਹੋ ਜਾਊਗਾ ਫਿਰ।
ਹਾਂਜੀ ਹਾਂਜੀ। ਪੂਰੇ ਭਾਜੀ 60,000 ਦੇ ਵਿੱਚੋਂ 200 ਰੁਪਈਆ ਛੋੜ ਹੋਣੀ ਸਿਰਫ।
ਅੱਛਾ,
ਹਾਂਜੀ ਹਾਂਜੀ। ਜਿਹਨੂੰ ਚੰਗੀ ਲੱਗਦੀ ਮੇਰਾ ਵੀਰ ਉਹ ਫੋਨ ਲਾਵੇ। ਇਸ ਤਰ੍ਹਾਂ ਭਾਜੀ ਮਿਲਦੀ ਤੇ ਦੁੱਧ ਛਿਆਂ ਤੋਂ ਮਾਸਾ ਅੰਦਰ ਹੋ ਸਕਦਾ ਜੀ, ਐਕੋ ਛਿਆਂ ਤੋਂ ਬਾਹਰ ਜੀ।
ਠੀਕ ਹੈ। ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਪੂਰੇ 60 ਦੀ ਦੇਵਾਂਗੇ ਭਾਜੀ।
ਠੀਕ ਹੈ। ਤੇ ਠੀਕ ਹੈ,
ਆਹ ਪਹਿਲਾਂ ਵੱਛੀ ਜੇ। ਅਰੇ ਉਹ
ਪਹਿਲਾ ਸੂਆ ਸੂਈ ਹੈ ਜਿਹੜੇ ਕਹਿੰਦੇ ਆਹ ਹਵਾਨਾ ਦੇਖ ਸਕਦੇ ਤੇ ਲਾਗੇ ਤੋਂ।
2 ਦਿਨ ਹੋਏ ਭਾਈ ਸੂਈ ਨੂੰ ਇਹਦੇ। ਆ ਵੱਛਾ ਹੀ ਮਗਰ ਦੇ।
ਆਹ ਤਾਜ਼ਾ ਹੀ ਬੱਚਾ ਹੈ, ਨਾੜੂ ਜਿਹੜਾ ਤੇਰਾ ਨਾਲ ਹੀ ਹੈ।
ਹਾਂਜੀ, ਤੋਰ ਦਈਏ।
ਤੋਰ ਦੋ ਫਿਰ।
ਜਵਾਕ ਤੇ ਲੱਗਾ ਇਹਨੂੰ ਬੜਾ ਮੂੰਹ ਸਿੱਧੀ ਜੇ ਭਾਜੀ ਇਹ।
ਅੱਛਾ,
ਹਾਂਜੀ, ਇਹ ਆ ਵੇਖ ਲਓ।
ਨਾ ਜੀ, ਸਾਈਡ ਵਾਲਾ ਦੰਦ ਤੋੜਨਾ ਹੋਵੇ ਨਾ, ਛਿੱਗੀ ਦੇ ਬਰਾਬਰ ਦਈ ਹੈ ਕਰਨ।
ਹਾਂਜੀ, ਜਰਸੀ ਵੱਛੀ ਜਰਸੀ। ਡੰਗਰ ਹੀ ਭਾਜੀ ਇਦਾਂ ਦੇ ਲੈਣੇ ਆਪਾਂ, ਸੀਲ ਸਲੱਗ, ਰੱਸੀ ਭਾਵੇਂ ਪਾਓ ਭਾਵੇਂ ਨਾ ਪਾਓ।
ਠੀਕ ਹੈ ਜੀ।
ਬਾਕੀ ਕੱਦ ਇਹਦਾ ਵੀ ਹਿਸਾਬ ਦਾ ਹੀ ਆ, ਬਹੁਤਾ ਉੱਚਾ ਕੱਦ ਨਹੀਂ।
ਹਾਂਜੀ, ਥੱਲੇ ਥੱਲੇ ਸਾਫ ਆ ਬਾਕੀ।
ਤੇ ਆ ਥਣ ਤੇ ਦੇਖ ਸਕਦੇ ਜੇ ਲਾਗੇ।
ਅਜੇ ਤਾਂ ਭਾਜੀ ਬੌਲਾ ਜੀ ਵੱਛੀ ਕੋ।
ਠੀਕ ਆ।
ਹਾਂਜੀ ਹਾਂਜੀ।
ਕਿੰਨਾ ਕੁ ਬੋਲਾ ਜੀ?
ਚਵਾ ਇੰਨਾ ਲੱਗਾ ਭਾਵੇਂ 10 ਕਿਲੋ ਕਹਿ ਦਈਏ, 8 ਕਿਲੋ ਕਹਿ ਕੇ ਦਵਾਂਗੇ, ਲਾਮਾ ਨਹੀਂ ਕਿਸੇ ਕੋਲ ਲੈਣਾ, ਕੋਈ ਚੋਗੇ ਖੜੇ।
ਅੱਛਾ,
8 ਲੀਟਰ ਦੇਖੋ ਕਿੰਨਾ ਸਫਾਈਆਂ ਵਾਲੀ ਥੱਲੇ ਵੱਛੀ।
ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਭਾਜੀ 12 ਕਿਲੋ ਵੱਛੀ ਭਰ ਦੂਗੀ, ਚਵਾ ਚੰਗਾ ਲੱਗਾ ਇਹਨੂੰ। ਐਨ ਲੀਟਰ ਵਾਲਾ 12 ਕਿਲੋ ਦੁੱਧ ਭਰ ਦੂਗੀ।
ਮੁੱਲ ਫਿਰ ਇਹਦਾ? ਮੁੱਲ
ਮੁੱਲ ਭਾਜੀ ਦਾ 32,000 ਜੀ, ਪੂਰੇ 30 ਦੀ ਦੇ ਦਾਂਗੇ।
30 ਦੀ ਕਰ।
ਹਾਂਜੀ, 2000 ਹੋਰ ਛੱਡ ਦਾਂਗੇ, 28,000 ਦੀ ਦਵਾਂਗੇ ਭਾਜੀ।
ਅੱਛਾ, 28,000 ਦੀ। ਠੀਕ ਹੈ ਜੀ।
ਹਾਂਜੀ ਹਾਂਜੀ। ਹੋਰ ਹਜ਼ਾਰ ਛੱਡ ਦਾਂਗੇ ਭਾਜੀ, 27 ਦੀ ਦਵਾਂਗੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ, ਆ ਗਈ ਐਂਡ ਤੇ ਆ ਗਈ ਇੱਕ ਗਾਂ, ਇਹ ਵੀ ਸੂਈ ਸਵਾਈ ਹੈ।
ਆਹ ਵੀ ਭਾਜੀ ਠੰਡੀ ਤੇਰੀ ਦੇਖੋ, ਥਣ ਵੇਖੋ ਮਹੀਂ ਵਰਗੀ ਲੱਗੀ। ਇਹ ਦੁੱਧ ਭਾਜੀ 20 ਕਿਲੋ ਗਾਂ ਭਰ ਦੂਗੀ।
ਅੱਛਾ,
ਹੁਣ 14 15 14 15 ਕਿਲੋ ਕੋਈ ਮਿਣ ਕੇ ਖੜੇ, 14 ਹੀ ਕਹੀਏ ਆਪਾਂ।
ਠੀਕ ਹੈ।
10 ਦਿਨ ਇਹਨੂੰ ਸੂਈ ਨੂੰ ਹੋਏ ਜਾ ਵੱਛਾ ਜੀ ਮਗਰ।
ਠੀਕ ਹੈ। ਅੱਛਾ, ਚੰਗਾ ਪਲਿਆ ਇਹਦੇ ਮਗਰ।
ਹਾਂ, 10 ਦਾ ਲਾ ਲੇ ਕੋਈ 12 ਦਾ ਲਾ ਲੇ, ਸਾਹਮਣੇ ਹੀ ਆ।
ਠੀਕ ਆ।
ਹਾਂਜੀ ਹਾਂਜੀ।
ਤੋਰ ਦੋ ਫਿਰ ਇਹਨੂੰ।
ਆ ਜਾ ਆ ਜਾ।
ਹੁਣ ਕਿੰਨਾ ਤਿਆਰ ਜੇ ਦੁੱਧ ਇਹਦੇ ਕੋਲ?
ਦੁੱਧ ਭਾਜੀ ਇਹ ਕੋਲ ਹੈਗਾ ਜੇ 14 ਹੀ ਲਾਵੇ ਕੋਈ, 14 ਲਾ।
14 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਮਾੜਾ ਬੱਚਾ ਲਵਾਈਏ ਦਾ ਬਾਅਦ ਕੀ ਮੜਿਆ।
ਦਿਖਾ ਦਿਓ। ਆਹ ਦੇਖ ਸਕਦੇ ਥਣ ਤੇ ਲਾਗੇ ਦਾ।
ਥਣ ਤੇ ਭਾਜੀ ਉਤਰਾ ਵੀ ਬੜਾ ਏ, ਤੇ ਮੈਂ ਕਿਹਾ ਕਈ ਵੀਰ ਮੁੜ ਕੇ ਕਹਿ ਦੇਣਗੇ ਵੀ ਪਤਾ ਨਹੀਂ ਚਵਾ ਚਵਾ ਵਿਖਾ ਹੀ ਦਈਏ ਇੱਕ ਵਾਰੀ, ਪਤਾ ਨੀ ਥਣ ਵੱਡੇ ਕੋਈ ਗੱਲ ਨਾ ਹੋਵੇ।
ਠੀਕ ਹੈ। ਦਿਖਾ ਦਿਓ ਚਵਾ ਫਿਰ। ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ। ਆਹ ਦੇਖ ਸਕਦੇ ਪਿਛਲੇ ਥਣਾਂ ਦਾ ਚਵਾ। ਤੇ ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ। ਠੀਕ ਹੈ ਜੀ। ਦੱਸੀਏ ਵੀਰ ਜੀ ਫਿਰ ਮੁੱਲ ਇਹਦਾ ਆਪਾਂ।
ਭਾਜੀ ਵਿਖਾਵੇ ਵਾਲਾ ਦੁੱਧ ਤੇ ਭਾਵੇਂ ਵੈੜ ਕੋ ਕਹਿ ਦਈਏ 15 16 ਕਿਲੋ ਹੀ, ਉਹ ਕੰਮ ਨਹੀਂ, ਠੰਡਾ ਕਰਕੇ 14 ਕਿਲੋ ਦੁੱਧ ਕੋਈ ਮਿਣ ਕੇ ਖੜੇ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨੇ ਦੀ ਜੈਸ ਨੋ ਕਰ ਦਈਏ ਫਿਰ ਇਹ?
ਮੁੱਲ ਭਾਜੀ ਜੇ ਦੁੱਧ 20 ਕਿਲੋ ਕਰ ਦਈਏ ਤੇ ਫਿਰ ਤੇ ਭਾਵੇਂ ਇਹਦਾ 50,000 ਹੀ ਵੱਟ ਲਈਏ, ਤੇ ਹੁਣ ਮੁੱਲ ਇਹਦਾ 45,000 ਜੇ 42,000 ਦੀ ਦੇ ਦਈਏ।
ਹਾਂਜੀ ਹਾਂਜੀ। 40 ਦੀ ਦੇ ਦਈਏ।
ਦੇ ਦਾਂਗੇ ਭਾਜੀ, 2000 ਹੋਰ ਛੱਡ ਦਾਂਗੇ, 40 ਚੋਂ ਵੀ 2 ਛੱਡ ਦਾਂਗੇ ਭਾਜੀ, 38,000 ਦੀ ਵੈੜ ਦੇਵਾਂਗੇ।
ਅੱਛਾ, 38,000। ਠੀਕ ਹੈ ਜੀ। ਠੀਕ ਆ।
ਹਾਂਜੀ ਹਾਂਜੀ।
ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਬਸ ਭਾਜੀ ਜਿਹਨੇ ਵੀ ਲੈਣਾ ਤਸੱਲੀ ਕਰੇ ਆਪਣੀ।
ਤਸੱਲੀ ਕਰੋ ਨਾ ਇੱਥੇ ਆਪਣ।
ਹਾਂ, ਇੱਥੋਂ ਤਸੱਲੀ ਕਰੇ, ਇੱਕ ਦੋ ਦਿਨ ਤੁਹਾਨੂੰ ਪਤਾ ਡੰਗਰ ਜਾ ਕੇ ਕਰ ਜਾਂਦਾ ਜੇ ਫਿਰ ਵਾਧਾ ਘਾਟਾ।
ਹਾਂਜੀ।
ਹਾਂਜੀ ਹਾਂਜੀ।
ਤੇ ਬਾਕੀ ਜੋ ਵੀ ਆ ਇੱਥੇ ਆਪਣੀ ਸਮਝਣਾ ਵੇਚ ਚਾਹ ਕੇ ਤਸੱਲੀ ਕਰਕੇ ਖੜੋ ਜੀ।